ਉੱਥੇ ਮੋਟਰ ਤੇ ਲੈ ਜਾਂਦੇ ਜਾ, ਉੱਥੇ ਬਹਿ ਜਾਗੇ। ਹੁਣ ਲੈਣੇ ਵੀ
ਕਰੀਮ ਭੱਲੇ ਦਾ ਲੰਗਰ ਨੌਜਵਾਨ ਸਭਾ ਮੁਹੱਲਾ ਕਪਾਨੀਆਂ ਦੇ ਵੱਲੋਂ ਕਰੀਮ ਭੱਲੇ ਦਾ ਲੰਗਰ ਚੱਲ ਰਿਹਾ ਜੀ। ਸਾਰੇ ਲਾਈਨ ਦੇ ਵਿੱਚ ਲੱਗੋ। ਕਰੀਮ ਭੱਲੇ ਦਾ ਲੰਗਰ ਬਹੁਤ ਹੀ ਟੇਸਟੀ ਟੇਸਟੀ ਕਰੀਮ ਭੱਲੇ ਦਾ ਲੰਗਰ ਲੱਗ ਰਿਹਾ ਜੀ।
ਨਕੋਦਰ ਦੇ ਕਪਾਨੀਆਂ ਮਹੱਲੇ ਵਿੱਚ ਪਹੁੰਚੀ ਏਕਤਾ ਲਹਿਰ ਦੀ ਟੀਮ। ਨੌਜਵਾਨ ਸਭਾ ਮੁਹੱਲਾ ਕਪਾਨੀਆਂ ਵੱਲੋਂ ਹਰ ਸਾਲ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ। ਬਹੁਤ ਭਾਰੀ ਰਸ਼ ਰਹਿੰਦਾ ਇੱਥੇ, ਲੰਗਰਾਂ ਦੀ ਇੱਕ ਤਾਦਾਦ ਬਹੁਤ ਵੱਡੀ ਆ। ਜਿਹੜੇ ਲੰਗਰ ਲਾਉਂਦੇ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ ਔਰ ਸੇਵਾਦਾਰ ਵੀ ਸਾਰੇ ਨਾਲ ਮੌਜੂਦ ਨੇ। ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆ।
ਹਾਂਜੀ, ਜੈ ਬਾਬਾ ਸ਼੍ਰੀ ਗੁੱਗਾ ਯਾਰ ਵੀਰ ਜੀ ਦਾ ਸੱਚੇ ਦਰਬਾਰ ਕੀ ਜੈ।
ਕੀ ਹਰ ਸਾਲ ਦੀ ਤਰ੍ਹਾਂ ਕਿੰਨਵਾਂ ਲੰਗਰ ਤਕਰੀਬਨ ਆਪਣੇ?
ਲੰਗਰ ਸਾਡਾ ਅਣਗਿਣਤੀ ਹੈ, ਸਾਨੂੰ ਆਪ ਨਹੀਂ ਪਤਾ ਜੀ, ਬਹੁਤ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਵਾ।
ਲਗਾਤਾਰ ਚੱਲ ਰਿਹਾ।
ਬਹੁਤ ਮਜ਼ਾ ਆ ਰਿਹਾ। ਤੁਲਸੀ ਗੁਪਤਾ, ਬਹੁਤ ਮਜ਼ਾ ਆ ਰਿਹਾ ਵਾ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਇਹ ਲੰਗਰ ਜੀ ਅਸੀਂ ਜਲ ਜੀਰੋ ਤੋਂ ਸ਼ੁਰੂ ਕੀਤਾ ਸੀ, ਅੱਜ ਇੱਕ ਬਹੁਤ ਵੱਡਾ ਵਿਸ਼ਾਲ ਰੂਪ ਧਾਰਨ ਕਰ ਚੁੱਕਾ ਹੈ।
ਜੈਕਾਰਾ ਗੁੱਗਾ ਯਾਰ ਵੀਰ ਜੀ ਦਾ। ਅਸੀਂ ਜੀ 2 ਦਿਨ ਦਾ ਜਨਮ ਅਸ਼ਟਮੀ ਤੇ ਗੁੱਗਾ ਯਾਰ ਪੀਰ ਜੀ ਦੇ ਮੇਲੇ ਦੇ ਸੰਬੰਧ ਵਿੱਚ 2 ਦਿਨ ਦਾ ਸਾਡਾ ਲੰਗਰ ਲੱਗਦਾ ਜੀ। ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਡੇ ਬਾਹਰ ਗਏ ਭਰਾਵਾਂ ਦੇ ਸਹਿਯੋਗ ਨਾਲ ਇਹ ਲੰਗਰ ਲੱਗਦਾ ਜੀ। ਅੱਜ ਅਸੀਂ 12 ਵਜੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਕੇਕ ਵੀ ਕੱਟਣਾ ਜੀ ਕਪਾਨੀਆਂ ਬੇਕਰਸ ਦੇ ਘਰ ਜੀ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ।
ਜਨਮ ਅਸ਼ਟਮੀ ਦੇ ਗੁੱਗਾ ਯਾਰ ਪੀਰ ਦਾ ਲੰਗਰ, 2 ਦਿਨ ਦਾ ਇਹ ਲੰਗਰ ਕਪਾਨੀਆਂ ਮਹੱਲੇ ਵਿੱਚ, ਕਪਾਨੀਆਂ ਮਹੱਲੇ ਦੇ ਔਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ। ਜੈਕਾਰਾ ਗੁੱਗਾ ਯਾਰ ਪੀਰ ਜੀ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ।
ਨਾਮ ਦੱਸੋ।
ਨਾਮ ਬੋਲੋ।
ਸ਼ਿਵ ਕੁਮਾਰ ਜੀ। ਹਾਂਜੀ, ਗੁੱਗਾ ਯਾਰ ਪੀਰ ਦੇ ਮੇਲੇ ਦੀਆਂ ਔਰ ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਉਹ ਹੁਣ ਤੁਹਾਨੂੰ ਉਸ ਬੰਦੇ ਨਾਲ ਮਿਲਾਉਂਦੇ ਜਿਹੜਾ ਕਿ ਇੱਥੇ ਲੰਗਰ ਦੇ ਵਿੱਚ ਸੇਵਾ ਕਰਦਾ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵਿਨੋਦ ਹੈ ਜੀ।
ਲੱਗੇਗਾ।
ਵਿਨੋਦ ਹੈ ਜੀ।
ਜੀ।
ਇੱਥੇ ਤਰ੍ਹਾਂ ਤਰ੍ਹਾਂ ਦੇ ਲੰਗਰ ਪੱਕਦੇ ਆ, ਪਰ ਇਹ ਆ ਬੰਦਾ ਕੰਮ ਕਰਕੇ ਤੇ ਥੱਕਦਾ ਨਹੀਂ ਜੀ, ਇੰਨਾ ਕੁ ਬਣਾਉਣ 'ਚ ਮਜ਼ਾ ਆਉਂਦਾ ਵਾ।
ਮਜ਼ਾ ਆਉਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਲੱਗੇ ਹੋਏ ਤਕਰੀਬਨ ਇੱਥੇ?
ਤਕਰੀਬਨ ਤਕਰੀਬਨ ਮੈਨੂੰ 18-20 ਸਾਲ ਹੋ ਗਏ ਆ।
ਇਸੇ ਜਗ੍ਹਾ ਤੇ?
ਇਸੇ ਜਗ੍ਹਾ ਤੇ।
ਕੋਈ ਗਿਣਤੀ ਹੈਗੀ ਲੰਗਰਾਂ ਦੀ?
ਨਹੀਂ, ਇਹ ਤੋਂ ਪਹਿਲੇ ਤਾਂ ਕਾਫੀ ਚਿਰ ਪਹਿਲੇ ਤੋਂ ਲੱਗ ਰਿਹਾ ਜੀ, ਪਰ ਆਪਾਂ ਨੂੰ 18 ਸਾਲ ਹੋ ਗਏ ਆ।
18 ਸਾਲ ਹੋ ਗਏ?
ਹਾਂਜੀ।
ਨਹੀਂ, ਜਿਹੜੇ ਤੁਸੀਂ ਲੰਗਰ ਲਾ ਰਹੇ ਆ, ਤਰ੍ਹਾਂ ਤਰ੍ਹਾਂ ਦੇ ਲਾ ਰਹੇ ਆ, ਉਹਦੇ ਵਿੱਚ ਕੋਈ ਗਿਣਤੀ ਹੈ ਇਹਦੀ?
ਇਹ ਅਣਗਿਣਤੀ ਹੈ ਜੀ, ਪਤਾ ਨਹੀਂ, ਕਮੇਟੀ ਮੈਂਬਰ ਕਹਿ ਦਿੰਦੀ ਹੈ ਜੀ ਅੱਜ ਹੀ ਤਿਆਰ ਕਰ ਦਿਓ ਜੀ, ਅੱਜ ਹੀ ਤਿਆਰ ਕਰ ਦਿਓ। ਅਸੀਂ ਤਾਂ ਮੌਕੇ ਤੇ ਤਿਆਰ ਕਰ ਦਈਦਾ ਜੀ।
ਖੜੇ ਪੈਰ ਵੀ ਤਿਆਰ ਕਰ ਦਿੰਦੇ?
ਖੜੇ ਪੈਰ ਵੀ ਤਿਆਰ ਕਰ ਦਈਦੇ।
ਕੀ ਨਾਂ ਜੀ ਤੁਹਾਡਾ?
ਮੈਂ ਨਾ ਵਿੱਕੀ ਬਾਣੀਆ ਜੀ।
ਜੀ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਹੈ ਮਨ ਨੂੰ। ਗੁੱਗਾ ਜ਼ਹਿਰ ਪੀਰ ਜੀ ਦੇ ਅਸੀਂ ਸੇਵਾ ਦੇ ਵਿੱਚ ਹਾਜ਼ਰ ਹਾਂ। ਉਹਨਾਂ ਨੇ ਸਾਡੇ ਮਹੱਲੇ ਨੂੰ ਇਹ ਸੇਵਾ ਲਾਈ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਮੇਰੇ ਹਿਸਾਬ ਨਾਲ ਮੇਰੀ ਉਮਰ ਉਦੋਂ 15-16 ਸਾਲ ਦੀ ਹੋਏਗੀ ਜਦ ਦਾ ਅਸੀਂ ਸ਼ਬੀਲ ਤੋਂ ਸ਼ੁਰੂ ਕੀਤਾ ਸੀਗਾ, ਰੂਹ ਅਫਜ਼ਾ ਦੀ ਸ਼ਬੀਲ ਤੋਂ। ਔਰ ਅੱਜ ਉਹਨਾਂ ਦੀ ਕਿਰਪਾ ਦੇ ਨਾਲ ਸਾਨੂੰ ਵਿਦੇਸ਼ਾਂ ਤੋਂ ਇੰਨਾ ਧਨ ਆ ਰਿਹਾ ਆ, ਸਾਡੇ ਮਹੱਲੇ ਵਾਸੀ, ਸ਼ਹਿਰ ਵਾਸੀ ਇੰਨੀ ਸਾਡਾ ਸਹਿਯੋਗ ਕਰਦੇ ਪਏ ਆ। ਬਹੁਤ ਹੀ, ਹਰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ।
ਤੋ ਤਸਵੀਰਾਂ ਤੁਹਾਨੂੰ ਜਿਹੜੀਆਂ ਇਸ ਵਕਤ ਏਕਤਾ ਲਹਿਰ ਤੇ ਮਹੱਲਾ ਕਪਾਨੀਆਂ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਹੁਣ ਜਿਹੜਾ ਲੰਗਰ ਆ ਦਹੀਂ ਭੱਲੇ, ਕਰੀਮ ਦਹੀਂ ਭੱਲੇ ਦਾ ਲਾ ਕੇ ਹਟਿਆ ਔਰ ਸਾਰੀ ਰਾਤ ਇਹ ਲੰਗਰ ਜਾਰੀ ਰਹੇਗਾ ਔਰ ਕੱਲ ਸਾਰਾ ਦਿਨ ਵੀ ਇਹ ਜਿਹੜਾ ਲੰਗਰ ਜਾਰੀ ਰਹੇਗਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।